ਰਾਜ ਬੜੇ ਪਿਆਰੇ ਇਲਾਕੇ ਚ ਆਨ ਦਾ ਮੌਕਾ ਮਿਲਿਆ ਮੇਰਾ ਹੁਸ਼ਿਆਰਪੁਰ ਡਿਸਟ੍ਰਿਕਟ ਦਾ ਤਲਵਾੜਾ ਇਲਾਕਾ ਜੋ ਜਿੱਥੇ ਅੱਜ ਅਸੀਂ ਇੱਕ ਨਵੈਕਲੀ ਕਿਸਮ ਦੀ ਪਹਿਲ ਕਦਮੀ ਕਰਦੇ ਆਂ ਵੱਡੀ ਰਕਮ ਦੇ ਨਾਲ ਇੱਥੇ ਉਹ ਸਾਰੀ ਕੀਤੀ ਜਾਣੀ ਹੈ ਸੋ ਮੇਰੇ ਨਾਲ ਮੇਰੇ ਬੜੇ ਪਿਆਰੇ ਅਜ਼ੀਜ਼ ਸਾਡੇ ਛੋਟੇ ਵੀਰ ਐਮਐਲਏ ਅਦਸੂਆ ਔਰ ਸਾਡੇ ਰਵਿੰਦਰ ਜੀ ਜਿਹੜੇ ਸਾਡੇ ਪੀਸਸ ਹੈ ਆਪਣੇ ਤਵਾੜੀ ਜੀ ਜੋ ਬਾਕੀ ਸਾਰੇ ਜਿਹੜੇ ਸਮਸਤ ਅਧਿਕਾਰੀ ਸ਼ਾਮਲ ਅ ਅੱਜ ਖੁਸ਼ੀ ਵਾਲੀ ਗੱਲ ਇਹ ਆ ਕਿ ਹਵਾ ਮੈਲ ਜਿਹਨੂੰ ਆਮ ਤੌਰ ਤੇ ਕਿਹਾ ਜਾਂਦਾ ਇਹਦੇ ਅੰਦਰ 80 ਲੱਖ ਰੁਪਏ ਦੀ ਲਾਗਤ ਦੇ ਨਾਲ ਇੱਕ ਬੜਾ ਹੀ ਸ਼ਾਨਦਾਰ ਜਿਹੜਾ ਮੈਂ ਯਕੀਨ ਕਰਦਾ ਵੀ ਇੱਕ ਦੋਫਾ ਇਸ ਇਲਾਕੇ ਦੇ ਲੋਕਾਂ ਨੂੰ ਮਿਲਿਆ ਸੋ ਇਹ ਲਗਾਤਾਰ ਸਾਡੇ ਐਮ ਐਲ ਏ ਗਰਵੀ ਸਿੰਘ ਕੋ ਮਰਣਾ ਦੀ ਮਤਲਬ ਮਿਹਨਤ ਦੇ ਨਾਲ ਹੋ ਰਿਹਾ ਦੇ ਜਤਨਾਂ ਦੇ ਨਾਲ ਇੱਥੇ ਰਾਜੀ ਦਾ ਨੀਂਹ ਪੱਥਰ ਰੱਖਿਆ ਗਿਆ ਸੋ ਲਗਾਤਾਰ ਪੰਜਾਬ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿੱਥੇ ਬਾਕੀ ਪੰਜਾਬੀਆਂ ਦੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਦੇ ਲਈ ਵੱਡੇ ਔਰ ਇਤਿਹਾਸਿਕ ਫੈਸਲੇ ਕਰ ਰਹੀ ਹੈ ਕਿਉਂਕਿ ਪੰਜਾਬ ਦੇ ਅੰਦਰ ਜਿਹੜੀ ਸਰਕਾਰ ਲੋਕਾਂ ਨੇ ਚੁਣੀ ਉਹ ਸਰਕਾਰ ਦੀ ਅਗਵਾਈ ਕਰਦੇ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਲਗਾਤਾਰ ਹਰ ਦਿਨ ਕੋਈ ਨਾ ਕੋਈ ਚਾਹੇ ਸਰਵਸ ਦੇ ਅੰਦਰ ਨੁਕਤੀਆਂ ਦਾ ਸਵਾਲ ਹੋਵੇ ਚਾਹੇ ਕਿਸਾਨਾਂ ਦਾ ਸਵਾਲ ਹੋਵੇ ਚਾਹੇ ਕਿਸੇ ਵੀ ਕਿਸੇ ਫੈਕਲਟੀ ਦਾ ਜਿਹੜੇ ਪੰਜਾਬੀ ਲੋਕ ਨੇ ਉਹਨਾਂ ਦਾ ਜੀਵਨ ਪੱਧਰ ਬਿਹਤਰ ਬਣਾਉਣ ਦੇ ਲਈ ਵੱਡੇ ਰਕਮਾਂ ਵੱਡੇ ਫੈਸਲੇ ਸਰਕਾਰ ਕਰ ਰਹੀ ਹੈ ਸੋ ਮੈਨੂੰ ਖੁਸ਼ੀ ਹੈ कि ਅੱਜ ਫੋਰੈਸਟ ਵੱਲੋਂ ਹਵਾ ਮੈਲ ਤਲਵਾੜਾ ਵੀ ਖੇ 80 ਲੱਖ ਰੁਪਏ ਦੀ ਲਾਗਤ ਦੇ ਨਾਲ ਦੋ ਇੱਥੇ ਹਰਸ ਬਣਾਈਆਂ ਜਾਣਗੀਆਂ ਬੜੀਆਂ ਸ਼ਾਨਦਾਰ ਇਕੋ ਟੂਰਿਜ਼ਮ ਬੇਸ ਤੇ ਉੱਤੇ ਔਰ ਇੱਕ ਰੈਸਟੋਰੈਂਟ ਵੀ ਹੋਏਗਾ ਔਰ ਕੰਟੇਨ ਹੋਏਗੀ ਨਾਲ ਸੋ ਕਿਉਂਕਿ ਇਹ ਕੁਦਰਤ ਨੇ ਬੜਾ ਖੂਬਸੂਰਤ ਏਰੀਆ ਜਿਹੜਾ ਬਣਾਇਆ ਹੈ ਜਿਹੜਾ ਜਿੱਥੇ ਆਮ ਤੌਰ ਤੇ ਲੋਕ ਆਉਂਦੇ ਨੇ ਔਰ ਮੈਂ ਸਮਝਦਾ ਵੀ ਇਹਦੇ ਬਣਨ ਦੇ ਨਾਲ ਇੱਕ ਵਾਰ ਇਹ ਦੁਨੀਆ ਦੇ ਨਕਸ਼ੇ ਤੇ ਆ ਜਾਊਗਾ ਜਿਹੜਾ ਤਲਵਾੜਾ ਸਾਡਾ ਸੋ ਮੈਨੂੰ ਖੁਸ਼ੀ ਹੈ ਕਿ ਅੱਜ ਇਸ ਕਾਮਦਾਨੀ ਪੱਤਰ ਰੱਖਿਆ ਔਰ ਜਲਦੀ ਇਹ ਬਣਾ ਕੇ ਜਿਹੜਾ ਆ ਉਹ ਉਹ ਇਹ ਹਸਲਕੇ ਦੇ ਲੋਕਾਂ ਨੂੰ ਇਸ ਇਲਾਕੇ ਦੇ ਲੋਕਾਂ ਨੂੰ ਸਮਰਪਿਤ ਕਰਾਂਗੇ ਸੋ ਮੈਨੂੰ ਵੀ ਖੁਸ਼ੀ ਹੈ ਕਿ ਮੈਂ ਅੱਜ ਦਾ ਹਿੱਸਾ ਬਣਿਆ ਸੋ ਲਗਾਤਾਰ ਜਿਹੜੇ ਵੱਖ-ਵੱਖ ਤਰ੍ਹਾਂ ਦੇ ਪ੍ਰੋਜੈਕਟ ਨੇ ਆਉਣ ਵਾਲੇ ਦਿਨਾਂ ਚ ਤੁਸੀਂ ਦੇਖੋਗੇ ਪੰਜਾਬ ਦੇ ਅੰਦਰ ਰੌਕਟ ਦੀ ਰਫ਼ਤਾਰ ਵਾਂਗ ਜਿਹੜਾ ਉਹ ਆਮ ਆਦੀ ਪਾਰਟੀ ਸਰਕਾਰ ਨੇ ਕੰਮ ਕਰਨਾ ਸੋ ਮੇਰੇ ਵੱਲੋਂ ਇੱਕ ਵਾਰ ਫਿਰ ਦੁਬਾਰਾ ਦਸੂਹਾ ਵਾਸੀਆਂ ਨੂੰ ਮੇਰੇ ਪਿਆਰੇ ਛੋਟੇ ਵੀਰ ਕੋਮਲ ਸਾਹਿਬ ਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਵਕਕਾ ਸਰ ਜਿਹੜੇ ਟੂਰਿਜ਼ਮ ਨੂੰ ਪ੍ਰਮੋਟ ਕਰਨ ਬਹੁਤ ਕੁਝ ਤੁਸੀਂ ਦੇਖਿਆ ਨੇੜੇ ਤੁਹਾਡੇ ਚੋਹਾਲ ਜਿਹੜਾ ਡੈਮ ਹੈਗਾ ਕਦੀ ਜਾ ਕੇ ਆਇਓ ਉੱਥੇ ਮੈਂ ਤੁਹਾਡੇ ਚੈਨਲ ਦੇ ਮਾਦੀ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਪੰਜਾਬ 'ਚ ਬਹੁਤ ਕੁਝ ਹੈ ਔਰ ਨਾਟੇ ਓਨਲੀ ਅੱਜ ਅਪ ਇੱਥੇ ਬੈਠੇ ਹਾਂ ਚੋਹਾਲ ਦਾ ਜ਼ਿਕਰ ਕੀਤਾ ਮੈਲੀ ਡੈਮ ਦਾ ਜ਼ਿਕਰ ਕੀਤਾ ਥਾਣਾ ਡੈਮ ਹੈ ਸੋ ਤੁਸੀਂ ਥੋੜਾ ਜਿਹਾ ਅੱਗੇ ਚਲੇ ਜਾਓ ਪਠਾਨਕੋੜ ਦੇ ਅੰਦਰ ਧਾਰ ਦਾ ਏਰੀਆ ਉੱਥੇ ਵੀ ਕੋਈ ਬਹੁਤ ਵੱਡੇ ਗੈਸਟ ਹਾਊਸ ਦਾ ਕੰਮ ਲੱਗਿਆ ਹੋਇਆ ਸੋ ਲਗਾਤਾਰ ਜਿਹੜਾ ਇਕੋ ਟੂਰਿਜ਼ਮ ਹੈ ਪੰਜਾਬ ਦੇ ਅੰਦਰ ਜਿੱਥੇ ਪੰਜਾਬ ਦਾ ਸਾਡਾ ਧਾਰਮਿਕ ਸੱਭਿਆਚਾਰਕ ਜਿਹੜੀ ਆਟੋਲੁਕ ਬੜੀ ਮਹਾਨ ਹੈ ਉਹਦੇ ਨਾਲ ਦੇ ਨਾਲ ਪੰਜਾਬ ਦਾ ਜਿਹੜਾ ਜਿਹੜਾ ਫੋਰੈਸਟ ਹੈ ਜਾਂ ਪੰਜਾਬ ਦਾ ਜਿਹੜਾ ਸੈਰ ਸਪਟਾ ਮੈਂ ਕਹਿ ਸਕਦਾ ਜਿਹੜਾ ਏਰੀਆ ਆ ਉਹ ਵੀ ਅਜੇ ਫਰੰਟ ਤੇ ਬਹੁਤ ਸਾਰੀਆਂ ਥਾਵਾਂ ਇਹਦੇ ਨਹੀਂ ਆਈਆਂ ਸੋ ਅੱਜ ਹਵਾ ਮਹਿਲ ਦਾ ਜ਼ਿਕਰ ਕਰ ਲਓ ਮੇਰੇ ਖਿਆਲ ਬਹੁਤੇ ਲੋਕਾਂ ਨੂੰ ਇਸ ਗੱਲ ਦਾ ਪਤਾ ਵੀ ਨਹੀਂ ਹੋਣਾ ਸੋਇਲ ਆਕੇ ਦੇ ਲੋਕਾਂ ਨੂੰ ਔਰ ਜਦੋਂ ਇਹ ਬਣੇਗਾ ਔਰ ਇਹ ਦੁਨੀਆ ਦੇ ਨਕਸ਼ੇ ਤੇ ਆ ਜਾਣਾ ਸੋ ਇੱਕ ਇਹਨੂੰ ਹੋਰ ਬੂਸਟ ਹੋਣ ਦਾ ਨੂੰ ਮੌਕਾ ਮਿਲਣਾ ਸੋ ਲਗਾਤਾਰ ਫੋਰੈਸਟ ਦੇ ਅੰਦਰ ਇਕੋ ਟ੍ਰੂਜਨ ਨੂੰ ਲੈ ਕੇ ਵੱਡੇ ਇਨਵੈਸਟਮੈਂਟ ਜਿਹੜੀ ਹੈ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਰਕਾਰ ਨੇ ਪੰਜਾਬ ਦੇ ਅੰਦਰ ਕੀਤੀ ਹੈ ਅੱਜ ਸਾਡੇ ਹਲਕੇ ਦੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਕਿ ਮਾਨਯੋਗ ਮੰਤਰੀ ਸਾਹਿਬ ਸ਼੍ਰੀ ਲਾਲਚੰਦ ਕਟਾਰੂ ਚੱਕ ਜੀ ਸਾਡੇ ਇਸ ਹਲਕੇ ਦੇ ਵਿੱਚ ਪਹੁੰਚੇ ਨੇ ਔਰ ਜਿਸ ਕਮ ਦਾਜ ਉਹਨਾਂ ਨੇ ਨਹੀਂ ਪੱਥਰ ਰੱਖਿਆ ਬਹੁਤ ਲੰਬੇ ਸਮੇਂ ਦੀ ਲੋਕਾਂ ਦੀ ਮੰਗ ਸੀਗੀ ਕਿ ਪੁਰਾਣਾ ਜਿਹੜਾ ਹਵਾ ਮੈਲਿਆ ਕਰਵਾੜੇ ਦੇ ਲੋਕ ਜਾਣਦੇ ਆ ਕਿ ਅਜੇ ਤੱਕ ਇੱਥੇ ਕਿਸੇ ਵੀ ਸਰਕਾਰ ਦੀ ਕਿੱਟ ਵੀ ਨਹੀਂ ਲਗਾਈ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਹਿਲ ਕਦਮੀ ਕਰਦਿਆਂ ਹੋਇਆ ਇੱਥੇ ਹਵਾ ਮੈਲ ਨੂੰ ਟੂਰਿਜ਼ਮ ਵਜੋਂ ਜਿਹੜਾ ਪਰਫੁੱਲਤ ਕਰਨ ਦਾ ਫੈਸਲਾ ਲਿੱਤਾ ਔਰ ਅੱਜ 80 ਲੱਖ ਦੀ ਲਾਗਤ ਦੇ ਨਾਲ ਜਿੱਥੇ ਹੱਟਸ ਬਣਦੀਆਂ ਨੇ ਰੈਸਟੋਰੈਂਟ ਬਣਨਾ ਹੈ ਹੋਰ ਇੱਥੇ ਬਹੁਤ ਚੀਜ਼ਾਂ ਜੜੀਆਂ ਤੇ ਬਣਨ ਜਾ ਰਹੀਆਂ ਨੇ ਇਸ ਦੇ ਬਣਦੇ ਨਾਲ ਜਿੱਥੇ ਲੋਕਾਂ ਨੂੰ ਰੋਜ਼ਗਾਰ ਮਿਲੂਗਾ ਸਾਡੇ ਤਲਵਾੜੇ ਦਾ ਨਾਮ ਦੁਨੀਆ ਦੇ ਨਕਸ਼ੇ ਦੇ ਉੱਤੇ ਆਏਗਾ ਔਰ ਬਹੁਤ ਜੜੀਆਂ ਹੋਰ ਇਹਦੇ ਆਉਣ ਦੇ ਨਾਲ ਉਹ ਚੀਜ਼ਾਂ ਨੇ ਸਾਡੇ ਇਸ ਇਲਾਕੇ ਦੇ ਵਿੱਚ ਜਿਹੜੀਆਂ ਸਥਾਪਿਤ ਹੋ ਜਾਣਗੀਆਂ ਔਰ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਔਰ ਮਾਨਯੋਗ ਮੰਤਰੀ ਸਾਹਿਬ ਦਾ ਜਿਨ੍ਹਾਂ ਦੇ ਬਹੁਤ ਜ਼ਿਆਦਾ ਐਫਰਟਸ ਨੇ ਇਸ ਕੰਮ ਨੂੰ ਕਰਾਉਣ ਵਾਸਤੇ ਮਾਨਯੋਗ ਤਵਾੜੀ ਸਾਹਿਬ ਸਾਡੇ ਤਰਮਿੰਦਰ ਜੀ ਸਾਡੇ ਡੀਐਫਓ ਸਾਹਿਬ ਤੇ ਮੈਂ ਸਾਰਿਆਂ ਦੀ ਟੀਮ ਨੇ ਇਸ ਕੰਮ ਨੂੰ ਕਰਾਉਣ ਵਾਸਤੇ ਬਹੁਤ ਵੱਡਾ ਜਿਹੜਾ ਯੋਗਦਾਨ ਆ ਇਹ ਪਾਇਆ ਮੈਂ ਆਪਣੇ ਵੱਲੋਂ ਔਰ ਆਪਣੇ ਸਮੁੱਚੇ ਹਲਕੇ ਵੱਲੋਂ ਇਹ ਸਰਕਾਰ ਦਾ ਜਿੱਥੇ ਧੰਨਵਾਦ ਕਰਦਾ ਅਫਸਰ ਸਾਹਿਬਾਨ ਦਾ ਧੰਨਵਾਦ ਕਰਦਾ ਉ ਇਹ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ opralle ਨੂੰ ਸਿਰੇ ਚੜਾਉਣ ਵਾਸਤੇ ਆਪਣਾ ਪੂਰਾ ਯੋਗਦਾਨ ਪਾਇਆ